ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਤੁਹਾਡਾ ਆਨੰਦ ਪ੍ਰਦੇਸ਼ ਸਵਾਗਤ ਕਰਦੇ ਹਾਂ। ਤੁਸੀਂ ਮੇਰੇ ਕਈਆਂ ਨੇ ਮੈਨੂੰ ਦੰਦਾਂ ਬਾਰੇ ਪੁੱਛਿਆ ਹੈਗਾ, ਹੌਲੀ ਦੰਦ ਲਵਾ ਲੂੰਗੀ ਫਿਰ। ਚਲੋ ਐਂ ਫਿਰ ਵੀ ਮੇਰੀ ਮਾੜੀ ਮੋਟੀ ਆਵਾਜ਼ ਠੀਕ ਨਿਕਲੀ ਜਾਂਦੀ ਆ। ਅਤੇ ਭੈਣਾਂ ਨੂੰ ਮੈਂ ਤਾਂ ਕਿਹਾ ਸੀ ਦੰਦ ਲਵਾ ਕੇ ਫੋਨ ਗੀਤ ਪਾਊਂ, ਕਹਿੰਦੇ ਨਾਲ ਸਾਨੂੰ ਤਾਂ ਜੀ ਬਾਹਲੀਆਂ ਕਹਿੰਦੀਆਂ ਐਂ ਪਾਈ ਚੱਲੋ। ਉਹ ਨੁਕਤਿਆਂ ਦੀਆਂ ਮਾਰੀਆਂ ਕਹਿੰਦੀਆਂ ਪਤਾ ਨਹੀਂ, ਚੱਲ ਫਿਰ ਮੈਂ ਪਾਈ ਜਾਂਦੀ ਹਾਂ। ਹਾਲੇ ਡਾਕਟਰ ਨੇ ਥੋੜ੍ਹਾ ਹੋਰ ਕਿਹਾ ਵੀ ਫਿਰ ਲਾਵਾਂਗੇ, ਹੈ ਨਾ। ਅਤੇ ਲਓ, ਅੱਛਾ, ਵਿਰਸਾ ਸੰਭਾਲੋ। ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਇਹ ਪੰਜਾਬੀਆਂ ਦੀ ਕੌਮ ਹੈ ਇਹੀ ਜਿਹੀ, ਕਹਿੰਦੇ ਜਿੱਥੇ ਵੀ ਜਾਂਦੇ ਉੱਥੇ ਆਪਣਾ ਵਿਰਸਾ ਨਾਲ ਲੈ ਕੇ ਜਾਂਦੇ ਨੇ। ਤੁਸੀਂ ਹੁਣ ਤੀਆਂ ਉੱਧਰ ਮੈਲਬੌਰਨ 'ਚ ਦੇਖੀਆਂ ਹੋਣਗੀਆਂ, ਆਪਣੀਆਂ ਪੰਜਾਬਣਾਂ ਨੇ ਉਵੇਂ ਹੀ ਰੌਣਕ ਲਾ ਰੱਖੀ ਆ ਉੱਥੇ, ਹੈ ਨਾ। ਅਤੇ ਉੱਥੇ ਨਹੀਂ ਭੁੱਲਦੀਆਂ ਆਪਣੇ ਗੀਤਾਂ ਨੂੰ, ਆਪਣੇ ਵਿਰਸੇ ਨੂੰ, ਹੈ ਨਾ। ਅਤੇ ਇਹ ਜਿੱਥੇ ਜਾਂਦੇ ਨੇ ਉੱਥੇ ਹੀ ਆਪਣਾ ਨਾਲ ਹੀ ਲੈ ਕੇ ਜਾਂਦੇ ਹਾਂ ਅਸੀਂ ਤਾਂ, ਹੈ ਨਾ। ਅਤੇ ਆਪਾਂ ਇੱਥੇ ਬੈਠੇ ਵੀ ਕਿਉਂ ਉਹ ਭੁੱਲੀਏ? ਨਹੀਂ ਤਾਂ ਬੱਚੇ ਹੁਣ ਜਿਹੜੇ ਨੇ ਉਹ ਹੁਣ ਭੁੱਲਦੇ ਜਾ ਰਹੇ ਨੇ, ਪਰ ਜੇ ਅਸੀਂ ਇਹਨੂੰ ਕਾਇਮ ਰੱਖਾਂਗੇ ਨਾ, ਅਤੇ ਹੁਣ ਨਹੀਂ ਤਾਂ ਕਿਵੇਂ ਰੱਖ ਨਹੀਂ ਸਕਦੇ ਸੀ, ਹੁਣ ਤਾਂ ਯੂਟਿਊਬ ਨੇ ਸਮਾਂ ਸੰਭਾਲ ਲਏ, ਹੈ ਨਾ। ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਮਾਂ ਪੰਜਾਬੀ ਬੋਲੀ ਦੀ ਸੇਵਾ ਕਰਨ ਦੀ, ਅਤੇ ਨਾਲੇ ਆਪਣਾ ਤੁਹਾਨੂੰ ਵਿਰਸਾ ਦੱਸੀ ਸਾਰਾ, ਉਹ ਗੀਤਾਂ ਦੇ ਵਿੱਚ ਹੀ ਸਾਰਾ ਕੁਛ ਆਉਂਦਾ ਹੈ ਨਾ। ਉਹਦੇ 'ਚ ਹਰ ਜਾਨਵਰਾਂ 'ਤੇ ਗੀਤ ਬਣੇ ਹੋਏ ਨੇ, ਖੇਤੀਬਾੜੀ 'ਤੇ ਗੀਤ ਬਣੇ ਹੋਏ ਨੇ, ਘਰੇ ਲੜਾਈਆਂ ਦੇ, ਦਿਓਰਾਂ ਭਾਬੀਆਂ ਦੇ, ਭੈਣਾਂ ਦੇ, ਪਿਆਰਾਂ ਦੇ, ਮਾਪਿਆਂ ਦੇ, ਸਾਰੇ ਇਹਦੇ ਵਿੱਚ ਹੀ ਦੱਸੀ ਜਾਂਦੇ ਹਾਂ ਅਸੀਂ, ਹੈ ਨਾ। ਗੀਤਾਂ ਰਾਹੀਂ ਸਾਨੂੰ ਸਮਝ ਆ ਜਾਂਦੀ, ਊਂ ਗੱਲ ਕਰੇ ਤਾਂ ਸਮਝ ਨਹੀਂ ਆਉਂਦੀ। ਜਦੋਂ ਲੜੀ 'ਚ ਪਰੋਏ ਜਾਂਦੇ ਨਾ ਸ਼ਬਦ, ਫਿਰ ਆਪੇ ਅਗਲੇ ਦੇ ਤਾਂ ਸੀਨੇ 'ਚ ਲੱਗਦੇ ਨੇ, ਹੈ ਨਾ। ਅਤੇ ਆ ਜਾਓ ਫਿਰ, ਇਹ ਗੀਤ ਕੀ ਕਹਿੰਦਾ ਵਿਰਸੇ ਬਾਰੇ, ਸੁਣੋ। ਇਹ ਭੈਣਾਂ ਨੇ ਸਿਫਾਰਸ਼ ਕਰਕੇ ਹੀ ਮੈਂ ਆਖਿਆ ਵੀ ਮੈਨੂੰ ਤਾਂ ਪਤਾ ਨਹੀਂ, ਦੇਰ ਹੋ ਗਈ ਸੀ ਪਾਇਆ ਸੀ, ਅਤੇ ਉਹਨਾਂ ਨੇ ਕਿਤੇ ਲੱਭ ਲੁੱਭ ਕੇ ਦੱਸਿਆ ਜੀ, ਕਹਿੰਦੇ ਸਾਨੂੰ ਲੱਭਦਾ ਨਹੀਂ ਸੀ, ਸੁਣਿਆ ਜ਼ਰੂਰ ਸੀਗਾ ਅਤੇ ਸਾਨੂੰ ਜ਼ਰੂਰ ਇਹਨੂੰ ਦੁਬਾਰਾ ਤੁਸੀਂ ਸੁਣਾਓ। ਅਤੇ ਫਿਰ ਮੈਂ ਮੈਂ ਕਿਹਾ ਮੈਨੂੰ ਮਾੜਾ ਜਿਹਾ ਬੋਲ ਦੱਸੋ, ਫਿਰ ਅਸੀਂ ਸੁਣਾਉਣ ਲੱਗਿਆ। ਕੋਈ ਦੋ ਤਿੰਨ ਸਾਲ ਪਹਿਲਾਂ ਕਿਤੇ ਪਾਇਆ ਹੋਣਾ, ਹੈ ਨਾ। ਲੈ ਸੁਣੋ, ਇਹਦੇ ਵਿੱਚ ਬੱਚੇ ਕਹਿੰਦੇ ਨੇ ਜਦੋਂ ਵਿਆਹਾਂ 'ਚ ਚਾਚੇ ਤਾਏ ਰੁੱਸ ਜਾਂਦੇ ਨੇ, ਭੂਆ ਵੀ ਰੁੱਸ ਜਾਂਦੀਆਂ ਨੇ, ਹੈ ਨਾ, ਆਮ ਹੋ ਜਾਂਦਾ। ਫਿਰ ਉਹ ਕਹਿੰਦੇ ਤੁਹਾਡੇ ਬਿਨਾਂ ਸਾਡਾ ਕੌਣ ਹੈ, ਹੈ ਨਾ। ਇਹ ਗੀਤ ਫਿਰ ਦੱਸਦਾ ਕੀ ਕਹਿੰਦਾ, ਸੁਣੋ ਤੁਸੀਂ, ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ ਉਹ ਤੁਹਾਨੂੰ ਕੋਈ ਕਸ਼ਟ ਹੈ, ਆਰਾਮ ਨਹੀਂ ਹੁੰਦਾ ਡਾਕਟਰਾਂ ਕੋਲੇ ਵਾਰੀ ਵਾਰੀ, ਕਦੇ ਕੋਈ ਡਾਕਟਰ ਬਦਲਦੇ ਆ, ਕਦੇ ਕੋਈ ਬਦਲਦੇ ਆ। ਮੈਂ ਪ੍ਰਦੀਪ ਮਿਸ਼ਰਾ ਜੀ ਦਾ ਦੱਸਿਆ ਹੋਇਆ ਉਹ ਨੁਕਤਾ ਹੈ, ਮਾਮੂਲੀ ਹੈ, ਉਹ ਮੈਂ ਦੱਸੂ, ਹਰ ਹਾਲਤ ਕਹਿੰਦੇ ਤੁਹਾਡੇ ਕਸ਼ਟ ਦੂਰ ਹੋਣਗੇ, ਹੈ ਨਾ। ਕਾਪੀ ਪੈਨਸਲ ਲੈ ਕੇ ਬਹਿ ਜਿਓ ਪਹਿਲਾਂ, ਅਤੇ ਫਿਰ ਮੈਂ ਉਹ ਤੁਸੀਂ ਲਿਖ ਲਿਓ।
ਆਜੋ ਫਿਰ ਮਾਣੀਏ ਗੀਤ ਦਾ ਆਨੰਦ। ਸਾਡੇ ਵਿਹੜੇ ਦੀਆ ਪਿੱਪਲਾ ਵੇ, ਵੇ ਗੋਲਾ ਸਿੱਟ ਵਿਹੜੇ ਵਿੱਚ ਵੇ। ਬਾਬਲ ਕਾਜ ਰਚਾਇਆ ਭੂਆ ਬੈਠੀ ਏ ਰੁੱਸ ਵੇ। ਬਾਬਲ ਕਾਜ ਰਚਾਇਆ ਭੂਆ ਬੈਠੀ ਏ ਰੁੱਸ ਵੇ। ਤੁਸੀਂ ਆਓ ਜੀ ਭੂਆ ਜੀ, ਇਹ ਦਿਨ ਆਉਣੇ ਨਾ ਨਿਤ ਨੀ। ਤੁਸੀਂ ਆਓ ਜੀ ਭੂਆ ਜੀ, ਇਹ ਦਿਨ ਆਉਣੇ ਨਾ ਨਿਤ ਨੀ। ਤੁਸੀਂ ਜਾਓਗੇ ਸਦਕੇ ਸਾਡਾ ਲੱਗ ਜਾਵੇ ਚਿੱਤ ਨੀ। ਤੁਸੀਂ ਜਾਓਗੇ ਸਦਕੇ ਸਾਡਾ ਲੱਗ ਜਾਵੇ ਚਿੱਤ ਨੀ। ਤੂੰ ਸਾਡੀ ਦਾਦੀ ਦੀ ਜਾਈ, ਤੁਸੀਂ ਆਇਆ ਕਰੋ ਨਿਤ ਨੀ। ਤੂੰ ਸਾਡੀ ਦਾਦੀ ਦੀ ਜਾਈ, ਤੁਸੀਂ ਆਇਆ ਕਰੋ ਨਿਤ ਨੀ। ਲੋਕੀ ਆਏ ਬਥੇਰੇ, ਸਾਡਾ ਕੋਈ ਵੀ ਨਾ ਮਿੱਤ ਨੀ।
ਲੋਕੀ ਆਏ ਬਥੇਰੇ, ਸਾਡਾ ਕੋਈ ਵੀ ਨਾ ਮਿੱਤ ਨੀ। ਬਾਬਲ ਕਾਜ ਰਚਾਇਆ ਤਾਇਆ ਬੈਠੇ ਨੇ ਰੁੱਸ ਵੇ। ਬਾਬਲ ਕਾਜ ਰਚਾਇਆ ਤਾਏ ਬੈਠੇ ਨੇ ਰੁੱਸ ਵੇ। ਤੁਸੀਂ ਆਓ ਜੀ ਤਾਇਓ, ਇਹ ਦਿਨ ਆਉਣੇ ਨੀ ਨਿਤ ਵੇ। ਤੁਸੀਂ ਆਓ ਜੀ ਤਾਇਓ, ਇਹ ਦਿਨ ਆਉਣੇ ਨੀ ਨਿਤ ਵੇ। ਤੁਸੀਂ ਜਾਓਗੇ ਸਦਕੇ, ਸਾਡਾ ਲੱਗ ਜਾਊ ਚਿੱਤ ਵੇ। ਤੁਸੀਂ ਜਾਓਗੇ ਸਦਕੇ, ਸਾਡਾ ਲੱਗ ਜਾਊ ਚਿੱਤ ਵੇ। ਭਾਈ ਰਲ ਮਿਲ ਬਹਿੰਦੇ, ਬਾਜੀ ਲੈਂਦੇ ਨੇ ਜਿੱਤ ਵੇ। ਭਾਈ ਰਲ ਮਿਲ ਬਹਿੰਦੇ, ਬਾਜੀ ਲੈਂਦੇ ਨੇ ਜਿੱਤ ਵੇ। ਤੁਸੀਂ ਸਾਡੀ ਦਾਦੀ ਦੇ ਜਾਏ, ਤੁਸੀਂ ਆਇਆ ਕਰੋ ਨਿਤ ਵੇ। ਸਾਡੇ ਵਿਹੜੇ ਦੀ ਆ ਪਿੱਪਲ ਗੋਲਾ ਸੁੱਟ ਬੇੜੇ ਵਿੱਚ ਵੇ, ਬਾਬਲ ਕਾਜ ਰਚਾਇਆ, ਮਾਮੇ ਬੈਂਦੇ ਨੇ ਰੁੱਸ ਵੇ। ਤੁਸੀਂ ਆਇਓ ਜੀ ਮਾਮਿਓ, ਸਾਡਾ ਲੱਗ ਜਾਵੇ ਚਿੱਤ ਵੇ। ਤੁਸੀਂ ਆਓ ਜੀ ਮਾਸੀਓ, ਇਹ ਦਿਨ ਆਉਣੇ ਨਾ ਨਿਤ ਵੇ। ਤੁਸੀਂ ਸਾਡੀ ਨਾਨੀ ਦੇ ਜਾਏ, ਤੁਸੀਂ ਆਇਆ ਕਰੋ ਨਿਤ ਵੇ। ਲਓ ਜੀ, ਗੀਤ ਹੋਇਆ ਪੂਰਾ, ਲੰਬਾ ਹੋਈ ਜਾਂਦਾ ਸੀ। ਨਾਨੇ ਮਾਮੇ ਸਾਰੇ ਗੀਤ ਗਿਣ ਲਿਆ ਕਰੋ ਇੱਥੇ ਘਰੇ ਕਹਿੰਦੇ ਤਾਂ ਆਪਾਂ ਜਿੰਨੇ ਵਾਰੀ ਮਰਜ਼ੀ ਕਹਿ ਲਈਏ ਨਾ। ਇਸ ਕਰਕੇ ਫਿਰ ਮੈਂ ਤੇਜ਼ੀ ਨਾਲ ਚਲਾਇਆ ਗੀਤ ਨੂੰ, ਅਤੇ ਉਮੀਦ ਹੈ ਤੁਹਾਨੂੰ ਇਹ ਗੀਤ ਪਸੰਦ ਹੋਊ। ਬੱਚਿਆਂ ਨੇ ਕਿਹਾ ਵੀ ਰੁੱਸ ਕੇ ਨਾ ਬੈਠੋ, ਦਿਨ ਨਿੱਤ ਨਹੀਂ ਆਉਣੇ, ਅਤੇ ਇਕੱਠੇ ਰਲ ਕੇ ਫੇਰ ਹੀ ਲੋਕ ਤਾਂ ਹੋਰ ਬਥੇਰੇ ਆਉਂਦੇ ਨੇ, ਜੇ ਆਪਦਾ ਨਾ ਵਿੱਚ ਹੋਵੇ ਉਹ ਗੱਲ ਨਹੀਂ ਬਣਦੀ, ਹੈ ਨਾ।
ਚਾਹੇ ਲੱਖਾਂ ਦੁਨੀਆ ਫਿਰਦੀ ਜਾਵੇ।
ਹਾਂ, ਚਾਹੇ ਲੱਖਾਂ ਦੁਨੀਆ ਫਿਰੀ ਜਾਵੇ, ਆਪਦਾ ਤਾਂ ਖੂਨ ਆਪਦਾ ਹੀ ਹੁੰਦਾ ਅਤੇ ਆਪਦਿਆਂ ਨਾਲ ਹੀ ਫਿਰ ਵਿਆਹ ਸਜਦੇ ਨੇ, ਰੌਣਕਾਂ ਫਿਰ ਆਪਦਿਆਂ ਨਾਲ ਹੀ ਲੱਗਦੀਆਂ, ਦੁੱਖ ਸੁੱਖ ਸਾਰੇ ਆਪਦਿਆਂ ਨਾਲ ਹੀ ਵਧੀਆ ਲੱਗਦੇ ਨੇ, ਹੈ ਨਾ। ਆਪਦੇ ਦੁੱਖ ਕਟਾਉਂਦੇ ਨੇ, ਆਪਦੇ ਸੁੱਖ ਹੈ, ਹੈ ਨਾ। ਅਤੇ ਲਓ ਆ ਜਾਓ ਫਿਰ ਹੁਣ ਆਪਾਂ ਨੁਕਤੇ ਵੱਲ। ਮੈਨੂੰ ਪਤਾ ਤੁਹਾਨੂੰ ਗੀਤ ਬਹੁਤ ਪਸੰਦ ਆਇਆ ਹੋਣਾ, ਪਰ ਲਿਖਿਓ ਤੁਸੀਂ, ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ 'ਚ ਤੁਸੀਂ ਕੰਜੂਸੀ ਕਰ ਜਾਂਦੇ ਹੋ। ਅੱਛਾ, ਅਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ। ਇਹ ਪ੍ਰਦੀਪ ਮਿਸ਼ਰਾ ਜੀ ਨੇ ਸਾਨੂੰ ਦੱਸਿਆ, ਉਹ ਤੁਸੀਂ ਉਹਨਾਂ ਨੂੰ ਸੁਣਦੇ ਹੋਵੋਗੇ, ਬਹੁਤ ਉਹ ਵੀ ਵਧੀਆ ਪਹੁੰਚੇ ਹੋਏ ਨੇ, ਉਹਨਾਂ ਦੀ ਹਰ ਗੱਲ ਲੋਕ ਧਿਆਨ ਨਾਲ ਸੁਣਦੇ ਨੇ ਅਤੇ ਔਰ ਪੂਰੀ ਵੀ ਹੋ ਜਾਂਦੀ ਹੈ। ਕਹਿੰਦੇ ਕੈਸਾ ਵੀ ਕਸ਼ਟ ਹੈ, ਦਵਾਈ ਨਹੀਂ ਲੱਗਦੀ, ਹੈ ਨਾ, ਤਾਂ ਤੁਸੀਂ ਕੀ ਉਪਾਅ ਕਰਨਾ ਹੈਗਾ? ਇੱਕ ਕਾਲੀ ਮਿਰਚ ਲੈ ਲਓ, ਜਿਹੜਾ ਬੰਦਾ ਬਿਮਾਰ ਹੈ ਉਹਦੇ ਉੱਤੋਂ ਦੀ ਇੱਕੀ ਵਾਰੀ ਵਾਰ ਕੇ ਸ਼ਿਵ ਸ਼ੰਕਰ ਜੀ ਦੇ ਮੰਦਰ 'ਚ ਜਾਓ, ਸ਼੍ਰੀ ਸ਼ਿਵਾਏ ਨਮਸਤੁਭਿਅਮ ਇਹਦਾ ਜਾਪ ਕਰਕੇ ਉਹਨੂੰ ਫਿਰ ਤੁਸੀਂ ਮਤਲਬ ਆਪਣੇ ਹੱਥ 'ਚ ਲੈ ਆਓ ਅਤੇ ਪਿੱਪਲ ਦੇ ਕਿਸੇ ਪਿੱਪਲ ਦੇ ਪੇੜ ਦੇ ਥੱਲੇ ਦੱਬ ਆਓ, ਦੱਬ ਦਿਓ, ਜ਼ਿੰਦਗੀ ਭਰ ਦੇ ਕਹਿੰਦੇ ਰੋਗ ਸਮਾਪਤ ਹੋ ਜਾਣਗੇ। ਦੁਬਾਰਾ ਫੇਰ ਸੁਣ ਲਓ, ਕੈਸਾ ਵੀ ਕਸ਼ਟ ਹੈ, ਦਵਾਈ ਨਹੀਂ ਲੱਗਦੀ, ਇੱਕ ਕਾਲੀ ਮਿਰਚ ਇੱਕੀ ਵਾਰ ਵਾਰ ਕੇ ਸ਼ੰਕਰ ਜੀ ਦਾ ਮੰਤਰ ਮਤਲਬ ਮੰਦਰ ਉੱਥੇ ਬੇਸ਼ੱਕ ਨਾ ਜਾਓ, ਸ਼ੰਕਰ ਜੀ ਦਾ ਮੰਤਰ ਘਰੇ ਹੀ ਪੜ੍ਹ ਲਓ। ਆਹ ਦੇਖੋ ਬਾਹਰ ਤਾਂ ਮੰਤਰ ਕੀ ਆ ਉਹ? ਸ਼੍ਰੀ ਸ਼ਿਵਾਏ ਨਮਸਤੁਭਿਅਮ, ਸ਼੍ਰੀ ਸ਼ਿਵਾਏ ਨਮਸਤੁਭਿਅਮ, ਸ਼੍ਰੀ ਸ਼ਿਵਾਏ। ਦੇਖ ਲਓ, ਮੈਂ ਤਾਂ ਵਾਰੀ ਵਾਰੀ ਬੋਲੀ ਜਾਂਦੀ ਹਾਂ। ਸ਼੍ਰੀ ਮੇਰੇ ਤਾਂ ਹੁਣ ਜ਼ਬਾਨੀ ਯਾਦ ਹੈ, ਹੈ ਨਾ। ਅਤੇ ਸ਼੍ਰੀ ਸ਼ਿਵਾਏ ਨਮਸਤੁਭਿਅਮ, ਸ਼੍ਰੀ ਸ਼ਿਵਾਏ ਨਮਸਤੁਭਿਅਮ ਦਾ ਜਾਪ ਕਰਕੇ ਪਿੱਪਲ ਦੇ ਪੇੜ ਦੇ ਨੀਚੇ ਦੱਬ ਦਿਓ, ਜ਼ਿੰਦਗੀ ਭਰ ਦੇ ਰੋਗ ਸਮਾਪਤ ਹੋ ਜਾਣਗੇ। ਕਰਕੇ ਜ਼ਰੂਰ ਦੇਖਿਓ, ਮੰਤਰ ਨਾ ਭੁੱਲਿਓ। ਕੈਸਾ ਵੀ ਕਸ਼ਟ ਹੈ, ਦਵਾਈ ਨਹੀਂ ਲੱਗਦੀ। ਇੱਕ ਕਾਲੀ ਮਿਰਚ ਇੱਕੀ ਵਾਰ ਮਰੀਜ਼ ਦੇ ਉੱਤੋਂ ਦੀ ਵਾਰ ਕੇ ਅਤੇ ਕਿਸੇ ਪਿੱਪਲ ਦੇ ਪੇੜ ਦੇ ਨੀਚੇ ਦੱਬਿਓ ਥੱਲੇ ਮਤਲਬ, ਅਤੇ ਜ਼ਿੰਦਗੀ ਭਰ ਦੇ ਰੋਗ ਸਮਾਪਤ ਹੋ ਜਾਣਗੇ। ਮੰਤਰ ਸਿਰਫ ਇਹੀ ਹੈ, ਇਹਨੂੰ ਵੀ ਮੰਤਰ ਨੂੰ ਪੰਜ ਦਸ ਵਾਰੀ, ਇੱਕੀ ਵਾਰੀ ਕਹਿ ਲਓ। ਚਲੋ, ਸ਼੍ਰੀ ਸ਼ਿਵਾਏ ਨਮਸਤੁਭਿਅਮ, ਸ਼੍ਰੀ ਸ਼ਿਵਾਏ, ਸ਼੍ਰੀ ਸ਼ਿਵਾਏ ਤਾਂ ਕਹਿੰਦੇ ਨਾ ਤੁਸੀਂ, ਨਮਸਤੁਭਿਅਮ, ਬਾਵੇ ਨੂੰ ਬਿਹਾਰੀ ਸਿਹਾਰੀ, ਆੜੇ ਨੂੰ ਕੰਨਾ, ਮੰਮਾ, ਭਿਅਮ। ਪਤਾ ਲੱਗ ਗਿਆ? ਮੈਂ ਅੱਖਰ ਕੱਲਾ ਕੱਲਾ ਵੀ ਦੱਸਤਾ। ਸ਼੍ਰੀ ਸ਼ਿਵਾਏ ਨਮਸਤੁਭਿਅਮ। ਆਹ ਮੰਤਰ ਕਈਆਂ ਨੂੰ ਸਮਝ ਨਹੀਂ ਆਇਆ ਹੋਣਾ, ਇਹ ਹੁਣ ਮੈਂ ਤੁਹਾਨੂੰ ਦੱਸਤਾ। ਸ਼੍ਰੀ ਸ਼ਿਵਾਏ ਤਾਂ ਲਿਖ ਲਓਗੇ ਨਾ, ਨਮਸਤੂ ਨੰਨਾ ਮੰਮਾ ਸੱਸਾ ਤੱਤੇ ਦਲੈਂਕੜ ਵਿਅਮ, ਬਾਵੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਮੰਮਾ, ਵਿਅਮ। ਪੰਜਾਬੀ 'ਚ ਦੱਸਤਾ ਤੁਹਾਨੂੰ ਮੈਂ।